ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਤੇ ਲਓ ਜੀ, ਅੱਜ ਆਪਾਂ ਫੇਰ ਪਹੁੰਚ ਗਏ ਹਾਂ ਸ਼ਹਿਰ ਮਲੇਰਕੋਟਲਾ, ਰਜ਼ਾ ਕਲੌਥ ਹਾਊਸ। ਤੇ ਪਹਿਲਾਂ ਬੋਰਡ ਇਹ ਹੈਗੀ ਆ ਸ਼ਾਪ ਰਜ਼ਾ ਕਲੌਥ ਹਾਊਸ, ਤੇ ਇਹਨਾਂ ਦਾ ਕੰਟੈਕਟ ਨੰਬਰ ਉੱਪਰ ਦਿੱਤਾ ਹੋਇਆ। ਚਲੋ ਹੁਣ ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਇਹਨਾਂ ਦੇ ਸੂਟਾਂ ਦੀ ਕਲੈਕਸ਼ਨ।
ਦੇ ਵਿੱਚ ਸੂਟ ਹੈ ਇਹ 550 ਦੀ ਵਿਦਆਊਟ ਦੁਪੱਟਾ।
ਕਿੰਨੇ ਦੀ ਰੇਂਜ ਦੇ ਵਿੱਚ ਆ? ਵਿਦਆਊਟ ਦੁਪੱਟਾ ਨੇ ਵੀਰੇ, ਕਢਾਈ ਹੋਈ ਹੋਈ ਆ, ਐਮਬ੍ਰੋਇਡਰੀ ਹੋਈ ਹੋਈ ਆ ਜੀ।
ਵਿਦਆਊਟ
ਕਾਟਨ ਦੇ ਵਿੱਚ ਸੂਟ ਆ, 550। ਹਾਏ, ਇੱਧਰ ਨੂੰ ਹੋ ਜਾ ਮਾੜੀ ਜੀ। ਲਓ ਵੀ,
ਵਧੀਆ ਜੀ, ਕੋਈ ਪਾਰਟੀ ਵੇਅਰ ਨਹੀਂ ਹੈ ਜੀ?
ਪਾਰਟੀ ਵੇਅਰ ਵੀ ਮਿਲ ਜਾਣਗੇ।
ਕਲਰ ਅਲੱਗ-ਅਲੱਗ ਮਿਲ ਜਾਣਗੇ ਤੁਹਾਨੂੰ, ਡਿਜ਼ਾਈਨਿੰਗ ਅਲੱਗ-ਅਲੱਗ ਮਿਲ ਜੂ।
ਅਲੱਗ-ਅਲੱਗ ਮਿਲ ਜੂਗੀ।
ਇਹ ਵੀ ਉਹੀ ਰੇਂਜ ਦਾ, ਸੇਮ ਰੇਂਜ ਦਾ ਜੀ,
ਹਾਂਜੀ, ਸੇਮ ਰੇਂਜ।
ਬਾਕੀ ਇਹਨਾਂ ਕੋਲ ਦੁਪੱਟੇ ਵੀ ਹੁੰਦੇ ਨੇ,
550 ਦਾ। ਦੁਪੱਟੇ
ਪਾਰਟੀ ਵੇਅਰ ਦੇ ਵਿੱਚ ਆਹ
ਜਿਵੇਂ
ਮਤਲਬ ਅਲੱਗ ਤੋਂ ਲੈਣੇ ਪੈਣਗੇ
ਚੀਜ਼ ਆ ਗਈ।
ਹਾਂ ਉਹ ਲਗਾ ਦਿੰਦੇ ਨੇ ਇਹ ਨਾਲ ਜੇ ਆਪਾਂ ਨੇ ਲਾਉਣੇ ਨੇ।
ਤੁਹਾਨੂੰ। ਕਾਟਨ ਦੇ ਵਿੱਚ ਹੈ ਇਹ ਸਟੱਫ ਜਿਹੜਾ। ਹੇਠਲੇ ਡਿਜ਼ਾਈਨ ਦਿਖਾਈ ਤਾਂ ਮਾੜਾ ਜਿਹਾ।
ਆਹ ਡਿਜ਼ਾਈਨ ਦੇਖ ਕਿੰਨਾ ਸੋਹਣਾ।
ਹਾਂ, ਇਹ ਵੀ ਸੋਹਣਾ ਆ ਗਿਆ,
ਇਹ ਪਾਰਟੀ ਵੇਅਰ ਆ ਗਈ।
ਆਹ ਥੋੜੇ ਪਾਰਟੀ ਵੀਅਰ ਸੂਟ ਆ ਗਏ।
ਆ ਗਿਆ ਪ੍ਰਿੰਟਡ ਦੇ
ਇਹਨਾਂ ਦੀ ਕੀ ਰੇਂਜ ਹੈ ਵੀਰੇ?
ਇਹ 1250 ਜੀ।
1250 ਦੇ ਵਿੱਚ ਸਿਮਰ ਦਾ ਸੂਟ
1250।
ਤੋਂ ਹੈਵੀ ਹੈਂਡ ਵੀ
1250 ਦੀ ਰੇਂਜ ਦੇ ਵਿੱਚ
ਸ਼ਿਮਰ ਦੇ ਵਿੱਚ ਵਿਦ ਦੁਪੱਟਾ 1250 ਦਾ ਸੂਟ ਆ ਜਾਣਾ।
ਤੇ ਵਿਦ ਦੁਪੱਟਾ। ਤਾਂ ਕਾਟਨ ਚ ਦਿਖਾ ਦਿਓ ਵੀਰੇ ਥੋੜੇ ਵਧੀਆ, ਬਿਨਾਂ ਲਾਈਨਿੰਗ ਤੋਂ ਵੀ, ਲਾਈਨਿੰਗ ਨਾ ਲੱਗੇ।
ਕਲਰ ਵੀਰੇ ਗਰਮੀ ਜਿਹੇ ਵਾਲੇ ਦਿਖਾ।
ਲਾਈਟ ਕਲਰ ਡਿਜ਼ਾਈਨ ਦੇਖ ਲਓ, ਕਲਰ
ਆ ਵੀ ਆਹ ਡਿਜ਼ਾਈਨ ਦੇਖ ਲਓ, ਕਲਰ ਤਾਂ ਮਿਲ ਜਾਣਗੇ ਇਹਦੇ ਵਿੱਚ।
ਲਓ ਵੀ, ਇਹਦੇ ਵਿੱਚ ਮਿਰਰ ਵਰਕ ਹੈ ਸਾਰਾ, ਥ੍ਰੈਡ ਵਰਕ ਆ, ਜਰੀ ਦਾ ਵਰਕ ਹੈ ਸਾਰਾ।
ਆ ਦੇਖੋ
ਇਹਦੇ ਨਾਲ ਪਿਓਰ ਦਾ ਦੁਪੱਟਾ ਆ ਗਿਆ ਨਾ।
ਇਹਦੇ ਨਾਲ ਦੁਪੱਟਾ। ਪ੍ਰਾਈਸ ਕੀ ਰਹੂ ਵੀਰੇ?
ਇਹ 950, 950।
ਹੈ 950।
950।
ਲਓ ਵੀ, 950 ਦਾ ਸੂਟ ਪਿਓਰ ਦੇ ਦੁਪੱਟੇ ਨਾਲ, ਕਾਟਨ ਦੇ ਉੱਪਰ।
ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਸੂਟ ਆ ਪਿਓਰ ਦਾ।
ਉਹ ਥੋੜਾ ਮਹਿੰਗਾ ਨਹੀਂ ਉਹਦਾ 2000।
ਜਿਵੇਂ ਆਹ ਵਾਲਾ
ਲਓ ਵੀ, ਆ ਵੀ ਸੋਹਣਾ ਸੂਟ ਤਾਂ ਹਨਾ।
ਅੱਗੇ ਹੁੰਦਾ
ਸੂਟ, ਹਾਂ ਇਹ ਵੀ ਸੋਹਣਾ ਦੇਖ,
ਹਾਂ, ਕੰਟਰਾਸਟ ਕੀਤਾ ਗਿਆ ਜੀ ਇਹਦੇ ਵਿੱਚ, ਕਾਫੀ
ਉਹ ਥੋੜੇ ਮਹਿੰਗੇ ਆ ਜੀ,
ਇਹਦੇ ਵਿੱਚ ਕੰਟਰਾਸਟ ਆ ਕਾਫੀ ਦੁਪੱਟਾ।
ਦੁਪੱਟਾ ਆ ਗਿਆ, ਕਰੀਮ ਕਲਰ ਦਾ ਆ ਗਿਆ ਸੂਟ।
ਕਾਟਨ ਦੇ ਹਿਸਾਬ।
ਪਿਓਰ ਦਾ ਦੁਪੱਟਾ ਹੈ ਨਾ,
ਪਿਓਰ ਦਾ ਦੁਪੱਟਾ,
ਹਾਂਜੀ, ਹਾਫ ਪਿਓਰ ਦਾ ਦੁਪੱਟਾ ਹੈ, ਲੈਨਿਨ ਸੂਟ ਆ ਇਹ,
ਹਾਫ ਪਿਓਰ ਦਾ ਜੀ।
ਹਾਂ
ਆ ਥ੍ਰੈਡ ਵਰਕ ਦੇਖੋ ਕਿੰਨਾ ਸੋਹਣਾ ਕੀਤਾ ਗਿਆ ਇਹਦੇ
ਬਾਹਾਂ ਦਾ ਵਰਕ ਆ ਨਾਲ।
ਕਿੰਨਾ ਸੋਹਣਾ।
ਵਿੱਚ। ਪ੍ਰਾਈਸ ਵੀਰੇ 950,
ਸੇਮ ਪ੍ਰਾਈਸ ਆ ਉਹਦਾ।
950।
950 ਵੀ।
ਆ ਗਿਆ ਪਿਓਰ।
ਲਓ ਜੀ, ਆ ਸਿੰਗਲ ਪੀਸ ਰਹਿ ਗਿਆ, ਵੀਰਾ ਕਹਿੰਦਾ।
ਸੇਮ ਉਹੀ ਰੇਂਜ ਦੇ ਵਿੱਚ ਆ, ਕੱਪੜਾ ਉਸ ਤੋਂ ਵੀ ਵਧੀਆ ਆ ਜਾਂਦਾ ਹੈ।
ਹਾਂ, ਕੱਪੜਾ ਵਧੀਆ।
ਹਾਂ ਕੱਪੜਾ ਉਤੋਂ ਵੀ ਸੋਹਣਾ,
ਧੋਣ ਤੋਂ ਬਾਅਦ ਬਹੁਤ ਵਧੀਆ ਹੋ ਜਾਂਦਾ।
ਇਹਦੇ ਨਾਲ ਵੀ ਪਿਓਰ ਦਾ ਦੁਪੱਟਾ ਆ ਗਿਆ 950 ਦੀ ਰੇਂਜ ਦੇ ਵਿੱਚ।
ਧੋਣ ਤੋਂ ਬਾਅਦ ਸੌਫਟ ਹੋ ਜਾਂਦਾ। ਇਹਦੇ ਨਾਲ ਵੀ ਪਿਓਰ ਦਾ ਦੁਪੱਟਾ।
ਕਲਰ ਕੰਟਰਾਸਟ ਬਹੁਤ ਸੋਹਣਾ ਆ, ਕਢਾਈ ਬਹੁਤ ਸੋਹਣੀ ਆ, ਕੱਪੜਾ ਬਹੁਤ ਸੋਹਣਾ ਇਹਦਾ।
ਵੀ ਏਦਾਂ ਵੀ ਦੇਖ ਲੈ ਕਿ ਨਹੀਂ, ਕੱਪੜਾ ਸੋਹਣਾ ਇਹ।
ਆ ਬਾਜੂ ਤੇ ਕਢਾਈ ਆ ਗਈ।
ਹਾਂ
ਬਾਜੂ ਦੀ ਕਢਾਈ ਨਾਲ ਆ।
ਹਾਂ,
ਬਾਜੂ ਤੇ ਕਢਾਈ ਨਾਲ ਆ।
ਟੋਟਲੀ ਡਿਜ਼ਾਈਨ ਜਿੰਨੇ ਵੀ ਨੇ ਸਾਰੇ ਟੋਟਲੀ
ਲਓ ਵੀ, ਵਿਦਆਊਟ ਦੁਪੱਟਾ। ਅਮਨਦੀਪ ਮੈਂ ਦੰਦੀਆਂ ਵੱਢੀ ਜਾਂਦੀ ਆ।
ਆ ਵਿਦਆਊਟ ਦੁਪੱਟਾ,
ਵਿਦਆਊਟ ਦੁਪੱਟਾ ਇਹ ਜੀ, ਥ੍ਰੈਡ ਵਰਕ ਦੇ ਵਿੱਚ।
ਬਾਕੀ ਦੁਪੱਟਾ ਮੈਚ ਕਰ ਦਿੰਦੇ ਨੇ, ਜਿਵੇਂ 100 150 ਦਾ ਮੈਚ ਕਰ ਦਿੰਦੇ ਨੇ।
ਕੋਈ ਮੌਸ ਕਲਰ, ਕੋਈ ਸੁਰਮੇ ਰੰਗਾ ਹੈ ਜੇ ਕੋਈ ਹੋਵੇ, ਛੋਟੀ ਕਢਾਈ ਹੋਵੇ।
ਵੀਰੇ, ਇਹਦੇ ਵਿੱਚ ਕਲਰ ਮਿਲ ਜਾਣਗੇ?
ਇਹਦੇ ਵਿੱਚ ਮਿਲ ਜਾਣੀ।
ਇਹ 550 ਦੀ ਰੇਂਜ ਵਾਲਾ, 550 ਦੀ ਰੇਂਜ ਵਾਲਾ ਜੀ ਇਹ ਵਿਦਆਊਟ ਦੁਪੱਟਾ।
ਹਾਂਜੀ, ਹੈਲੋ। ਆਉਣਾ ਬਸ ਹੁਣ ਤੱਕ।
ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ।
ਦੁਪੱਟਾ ਲੈਦਾ ਲੈਣਾ ਪਊ,
ਹਾਂਜੀ, ਆ ਵੀ ਸੋਹਣਾ। ਹਾਂ,
ਦੁਪੱਟਾ ਲੈਦਾ ਲੈਣਾ ਪਊ।
ਇਹਨਾਂ ਦੁਪੱਟਾ, ਹਾਂ, ਇਹਨਾਂ ਵੀਰੇ ਉਹਨਾਂ ਕੋਲ ਮਿਲ ਜਾਂਦੇ ਨੇ, ਜਿਵੇਂ ਦੁਪੱਟਾ ਵੀ ਮੈਚ ਕਰ ਦਿੰਦੇ ਨੇ।
ਤੋਂ ਇਲਾਵਾ ਇੱਕ ਆਹ ਸਟੱਫ ਮਿਲ ਜੂਗਾ ਚਾਕਲੇਟ ਦੇ ਵਿੱਚ।
ਵਰਕ ਕਰਾ ਲੈਣੇ ਬਾਈ ਤੇ ਬੁਟੀਕ ਵੀ ਹੈਗੀ ਨਾਲ।
ਹਾਂ, ਦਿਖਾਇਓ ਵੀਰੇ।
ਇੱਧਰ
ਆ ਵੀ ਕਲਰ ਸੋਹਣਾ। ਲਓ ਜੀ, ਜਿਹੜਾ ਵੀਰਾ ਹੁਣ ਖੋਲ ਰਿਹਾ।
ਕਲਰ ਸੋਹਣਾ ਹੈ,
ਫੈਬਰਿਕ ਵੀ ਸੋਹਣਾ।
ਕੱਲੀ ਪੱਲੇ ਤੇ ਕਢਾਈ ਕੋਈ ਸੌਖੇ
ਫੈਬਰਿਕ ਵੀ ਸੋਹਣਾ।
ਮੈਂ ਨਹੀਂ ਤੁਹਾਨੂੰ ਦਿਖਾ ਦਿੰਦੀ, ਇਧਰ ਮਨਦੀਪ ਮੇਰੀ ਬਾਂਹ ਫੜੀ ਬੈਠੀ ਆ।
ਨੰਬਰ ਵਾਲੀ ਦਾ
ਉਹ ਨਾ ਸੂਟ ਦਾ ਕੱਚਾ ਢੇੜਨ ਵਾਲਾ ਸੀਗਾ।
ਪੱਲੇ ਦੀ ਕਢਾਈ ਹੁਣ ਜਾਮ ਕਾਟਨ ਜਿਹੜਾ ਹੁਣ ਜ਼ਿਆਦਾ ਡਿਮਾਂਡ, ਪਹਿਲਾਂ ਡਿਮਾਂਡ ਘੱਟ ਸੀ, ਉਹਦੇ ਕਰਕੇ ਕਾਟਨ ਨਹੀਂ ਆਉਂਦੀ ਹੈਗੀ।
ਕੱਚਾ ਹੁਣ ਦੇੜਨ ਲੱਗੀ ਐ ਸੂਟ ਦਾ। ਲਓ ਵੀ ਦੁਪੱਟਾ ਬਹੁਤ ਸੋਹਣਾ। ਵੀਰੇ ਇਹ ਕੀ ਰੇਂਜ 950 ਵਾਲੀ ਆ?
ਪੂਰੀ ਫਿਨਿਸ਼ਿੰਗ।
950 ਹੀ ਪੈਣਾ।
ਲਓ ਜੀ, 950 ਦੀ ਰੇਂਜ ਵਿੱਚ ਦੁਪੱਟਾ ਵੀ ਬਹੁਤ ਸੋਹਣਾ।
950 ਦੀ ਰੇਂਜ ਦੇ ਵਿੱਚ ਤੁਹਾਨੂੰ ਇੰਨਾ ਸੋਹਣਾ ਸੂਟ ਮਿਲਦਾ ਜੀ।
ਦੋ ਛੱਡ।
ਤੇ ਆ ਬਾਹਾਂ ਤੇ ਵੀ ਵਰਕ ਆ।
ਸਹੀ ਗੱਲ ਆ।
ਬਾਕੀ ਅਗਰ ਕੋਈ ਦੇਖਦਾ ਆ ਕੇ ਵਿਜ਼ਿਟ ਕਰਦਾ ਤਾਂ ਲੈਸ ਵੀ ਲਾ ਦਾਂਗੇ।
ਬਾਕੀ ਜੇ ਕੋਈ ਵੀਡੀਓ ਨੂੰ ਦੇਖ ਕੇ ਵਿਜ਼ਿਟ ਕਰਦੇ ਹੋ ਤੁਸੀਂ ਸ਼ਾਪ ਤੇ ਤਾਂ ਤੁਹਾਨੂੰ ਲੈਸ ਵੀ ਹੋ ਜਾਊਗਾ।
ਠੀਕ ਆ ਜੀ, ਵੀਡੀਓ ਦੇਖ ਕੇ ਆਉਂਦੇ ਹੋ ਭਾਈ, ਵੀਡੀਓ ਦਿਖਾ ਸਕਦੇ ਹੋ ਤੁਸੀਂ ਵੀਰੇ ਨੂੰ, ਫਿਰ ਤੁਹਾਡਾ ਮਾਣ ਤਾਣ ਰੱਖਿਆ ਜਾਊਗਾ।
ਜੇ ਤੋਤੇ ਮੰਗਾਇਆ ਕਿਸੇ ਨੇ ਫੇਰ
ਫਿਰ ਵੀਰਾ ਸਾਡਾ ਮਾਣ ਤਾਣ ਰੱਖੂ।
ਫਿਰ ਵੀਰੇ ਸਾਡਾ ਮਾਣ ਤਾਣ ਰੱਖੂ, ਫਿਰ ਆਪਾਂ ਨੂੰ ਲੈਸ ਕਰਕੇ ਦਊ। ਆਹ ਦੇਖ ਕਿੰਨਾ ਸੋਹਣਾ ਸੂਟ ਆ,
ਹਾਂ, ਆ ਵੀ ਸੋਹਣਾ ਸੂਟ,
ਦੁਪੱਟੇ ਤਾਂ ਹੀ ਦਿੰਦੇ ਨੇ, ਸੂਟ ਦਾ ਰੰਗ ਵੀ ਸੋਹਣਾ ਤੇ ਕਢਾਈ ਵੀ ਸੋਹਣੀ।
ਕਢਾਈ ਵੀ ਸੋਹਣੀ ਹੈ ਇਹਦੀ। ਹਾਂ,
ਦੁਪੱਟਾ ਵੀ ਸੋਹਣਾ, ਜਿਵੇਂ ਆਮ ਲੈਣਾ।
ਦੁਪੱਟਾ ਸੋਹਣਾ,
ਹਾਂ, ਸੋਹਣਾ ਦੁਪੱਟਾ।
ਦੁਪੱਟੇ ਫੈਬਰਿਕ
ਨਾਲ ਦੇ ਫੈਬਰਿਕ ਦਾ ਹੀ ਆ।
ਹਾਂ,
ਜ਼ਿਆਦਾਤਰ ਇਦਾਂ ਦੇ ਡਿਜ਼ਾਈਨ ਚੱਲਦੇ
ਬਹੁਤ ਸੋਹਣਾ ਦੁਪੱਟਾ ਨਾਲ ਦੇ ਫੈਬਰਿਕ ਦਾ।
ਜਿਵੇਂ ਸੂਟ ਦਾ ਫੈਬਰਿਕ ਆ ਉਹੀ ਫੈਬਰਿਕ ਦੇ ਵਿੱਚ ਆ।
ਹਾਂ, ਕਢਾਈ ਵੀ ਸੋਹਣੀ ਆ। ਮੈਨੂੰ ਤਾਂ ਨੀਚੇ ਵਾਲੇ ਦੀ ਵੀ ਸੋਹਣੀ ਲੱਗੀ ਕਢਾਈ, ਸਿੰਪਲ ਸੋਬਰ ਜੀ।
ਹੈ। ਇਸ ਤੋਂ ਇਲਾਵਾ ਪਾਰਟੀ ਵੇਅਰ ਦੇ ਵਿੱਚ ਕੀ ਚੀਜ਼ ਹੋਰ
ਹਾਂ,
ਲਓ ਵੀ ਵੀਰਾ ਕਹਿੰਦਾ ਆਪਣੇ ਕੋਲ ਪਾਰਟੀ ਵੇਅਰ ਦੇ ਵਿੱਚ ਵੀ ਮਿਲ ਜਾਂਦੀ ਆਈਟਮ।
ਪਾਰਟੀ ਵੇਅਰ ਦੇ ਵਿੱਚ ਵੀ ਆਈਟਮ ਮਿਲ ਜੂਗੀ।
ਚੈੱਕ ਕਰ ਲੈਂਦੇ ਆ ਆਪਾਂ ਇੱਕ ਵਾਰ।
ਇੱਕ ਵਾਰ ਦੇਖ ਲੈਂਦੇ ਆ।
ਗੋਲਡਨ ਕਲਰ ਦੇ ਵਿੱਚ ਹੈ,
ਇਹ ਆ ਗਈ ਸ਼ਿਮਰ
ਐਂ ਕਰੇ ਬੰਦਾ ਦੁਕਾਨ ਲੈ ਕੇ ਕਿਰਾਏ ਤੇ
ਗੋਲਡਨ ਕ੍ਰਸ਼
ਗੋਲਡਨ ਕ੍ਰਸ਼।
ਗੋਲਡਨ ਕ੍ਰਸ਼।
20 10 ਫੁੱਟ ਦੇ
ਸ਼ਿਮਰ ਨਾਲੋਂ ਵੀ ਵਧੀਆ ਕੱਪੜਾ ਹੈ।
ਰੰਗ ਕਿੰਨਾ ਸੋਹਣਾ ਹੈ ਨਾ,
ਹਾਂ ਹਾਂ,
ਹਾਂ,
ਕਮਰਾ ਕੱਪੜਾ
ਗੋਲਡਨ ਕ੍ਰਸ਼ ਆ ਗਈ।
ਰੰਗ ਬਹੁਤ ਪਿਆਰਾ ਲੈ
ਸੂਟ ਦਾ ਕੱਪੜਾ ਵੀ 5 ਮੀਟਰ ਤੋਂ ਪਲੱਸ ਹੀ ਹੁੰਦਾ ਹੈ।
ਲਓ ਜੀ,
ਇਹਨੂੰ ਲਾਈਨਿੰਗ ਲੱਗੂਗੀ, ਨਹੀਂ ਤਾਂ ਵੀ ਉਹ
ਮੈਂ ਕਿਤੇ 100
5 ਮੀਟਰ ਤੋਂ ਪਲੱਸ ਆਊਗਾ ਜੀ ਕੱਪੜਾ।
ਸੀਗਾ ਹਨਾ, ਗੱਲ ਤਾਂ ਲਾਈਨਿੰਗ ਦੀ ਹੋ ਗਈ।
ਕਢਾਈ
ਵਰਕ
ਮੈਨੂੰ ਕਢਾਈ
ਦੇਖੋ, ਕੰਟਰਾਸਟ ਮਹਿਰੂਨ ਦਾ ਕੀਤਾ ਹੋਇਆ
ਦੇਖੋ, ਨਾਲੇ ਸਾਰਾ ਵਰਕ ਵੀ ਵਧੀਆ ਹੋਇਆ।
ਇਹ ਕੀ ਰੇਂਜ ਆ ਵੀਰੇ?
ਗੋਲਡਨ ਦੇ ਨਾਲ ਬਹੁਤ ਸੋਹਣਾ ਲੱਗਦਾ।
ਇਹ ਤੁਹਾਨੂੰ 1450 ਦੀ ਰੇਂਜ ਦੇ ਵਿੱਚ ਪਏਗਾ ਅਗਰ ਕੋਈ।
ਲਓ ਜੀ, ਪੁੱਛੋ ਨਾ ਤੁਸੀਂ, ਹੈਂਡ ਵਰਕ ਕੀਤਾ ਹੋਇਆ, ਨਲਕੀ ਦਾ ਵਰਕ ਆ, ਜਰੀ ਦਾ ਵਰਕ ਆ।
ਠੀਕ ਆ ਜੀ, 1450 ਦੀ ਰੇਂਜ ਦੇ ਵਿੱਚ। ਹਾਂ, ਸਾਰੇ ਸੂਟ ਤੇ ਹੈਂਡ ਵਰਕ।
1450 ਦਾ ਗੋਲਡਨ ਕ੍ਰਸ਼ ਦੇ ਵਿੱਚ।
ਕਿੰਨੇ ਦਾ?
ਵੀਰਾ ਕਹਿੰਦਾ 5 ਮੀਟਰ ਤੋਂ ਪਲੱਸ ਹੁੰਦਾ ਇਹਦਾ
1450।
ਨਾ ਕਢਾਈ ਬਹੁਤ ਸੋਹਣੀ,
ਫੈਬਰਿਕ ਜਿਹੜਾ।
ਹਾਂ, ਕਢਾਈ ਸੋਹਣੀ। ਵੀਰੇ ਆਹ ਵਾਲੇ ਦਿਖਾਇਓ ਇੱਕ ਪੀਸ।
ਕਢਾਈ ਬਹੁਤ ਸੋਹਣੀ ਆ।
ਕਢਾਈ ਬਹੁਤ ਸੋਹਣੀ।
ਆਹ ਦੇਖ
ਤੋਂ ਵੀ ਘੱਟ ਰੇਂਜ ਦੇ ਵਿੱਚ ਪਏਗਾ।
ਆ ਵੀ ਸੋਹਣਾ।
ਉੱਥੇ ਗਈ ਸੀ ਕਿ ਦੇਖਣਾ ਸੀ ਜਿਹੇ ਕਿੰਨਾ ਮਹਿੰਗਾ, ਦੋ ਮੈਂ ਲੈ ਲਈ ਬਸ, ਚਾਰ
ਦੁਪੱਟੇ ਤੇ ਫੋਰ ਸਾਈਡ ਲੈਸ ਲੱਗੀ ਹੋਈ ਹੈ, ਵਰਕ ਹੋਇਆ।
ਅੱਛਾ,
ਸਵਾਲ ਫਿਰ
ਦੁਪੱਟੇ।
ਹੁਣ ਦੇਖ ਆਉਂਦੇ ਆ ਫਿਰ।
ਚਾਰ ਪੰਜ ਸਿੱਟੇ ਫਿਰ ਆ ਕੇ ਦੇਖ ਕੇ
ਇਹ ਕੀ ਰੇਂਜ ਚ ਵੀਰੇ?
1150 ਦੀ ਰੇਂਜ ਦੇ ਵਿੱਚ।
ਚਾਰ ਪੰਜ
1350,
1300,
1150।
ਹੁਣ ਦੇਖ
1100,
1150।
ਸਾਰੇ ਹੀ ਰੰਗ
1150 ਦੀ ਰੇਂਜ ਦੇ ਵਿੱਚ ਹੈ ਜੀ ਇਹ।
ਚਾਰ ਪੰਜ ਸਿੱਟੇ, ਫਿਰ ਕੀ ਹੋ ਗਿਆ? ਹਾਂ,
ਲਓ ਵੀ ਅਗਲਾ ਪੀਸ ਫੇਰ ਕਾਟਨ ਦੇ ਵਿੱਚ।
ਲਓ ਵੀ ਅਗਲਾ ਪੀਸ ਫਿਰ ਕਾਟਨ ਤੇ।
ਆਹ ਚੀਜ਼ਾਂ ਜਾਣੀ ਘਰ ਘੁਰ ਪਾਉਣ ਨੂੰ ਜਿਵੇਂ ਆਮ ਬੰਦੇ ਲੈਣੀਆਂ ਨੇ, ਵਧੀਆ ਨੇ।
ਹਾਂ, ਵਧੀਆ ਨੇ ਚੀਜ਼ਾਂ ਇਹ।
ਹਾਂ,
ਰੇਂਜ ਵੀ ਸਹੀ ਆ।
ਘਰੇ ਤਾਂ ਚਲੋ ਆਪਾਂ ਕਾਟਨ ਦੇ ਦੁਪੱਟੇ ਹੀ ਲੈ ਲੈਂਦੇ ਆ ਹਨਾ, ਵੀ ਉਵੇਂ ਦੇ ਨਾਲ।
ਹਾਂ ਹਾਂ
ਬਾਕੀ ਆਪਣਾ ਇੱਕ ਆ ਸਪੈਸ਼ਲ ਡਿਜ਼ਾਈਨ ਆ ਬਲੈਕ ਦੇ ਵਿੱਚ, ਬਹੁਤ ਚੱਲਦਾ ਬਲੈਕ ਔਰ ਵਾਈਟ
ਰੇਂਜ ਸਹੀ ਆ। ਲਓ
ਹਾਂ ਵੀਰੇ, ਬਲੈਕ
ਦੇ।
ਜੀ, ਬਲੈਕ ਦੇਖੋ ਫਿਰ ਤੁਸੀਂ,
ਵੀ ਦਿਖਾਇਓ।
ਪੂਰਾ ਆਲ ਓਵਰ ਬਲੈਕ ਤੇ।
ਇਹਦੇ ਉੱਪਰ ਦੇਖੋ ਐਮਬ੍ਰੋਇਡਰੀ ਕੀਤੀ, ਕੱਪੜਾ ਵੀ ਬਹੁਤ ਸੌਫਟ ਆ ਘਰ ਪਾਉਣ ਦੇ ਲਈ, ਇਹ ਨਹੀਂ ਹੈਗਾ ਵੀ ਬਹੁਤ ਆਕੜਿਆ ਜੇ।
ਕੱਪੜਾ ਵੀ ਹਾਂ ਸੌਫਟ ਆ।
ਇਹ ਜਾਰਜੱਟ ਆ ਗਈ ਵੀਰੇ?
ਮਤਲਬ ਆਮ ਵੀ ਆਪਣੇ ਤਾਂ ਪਿੰਡਾਂ 'ਚ ਰਿਸ਼ਤੇ ਰੁਸ਼ਤੇਦਾਰੀ 'ਚ ਵੀ ਆਮ ਵੀ ਪਾ ਲੈਂਦੇ ਨੇ।
ਹਾਂ, ਇਹ ਜਾਰਜੱਟ ਆ ਗਈ ਵੀਰੇ।
ਹਾਂਜੀ,
ਵਿਸਕੋਸ ਵਾਲੀ ਜਾਰਜੱਟ ਆ ਗਈ।
ਜਾਰਜੱਟ ਦੇ ਉੱਪਰ ਆ ਗਿਆ ਜੀ ਕੱਪੜਾ, ਬਲੈਕ ਦੇ ਉੱਪਰ ਬਹੁਤ
ਹਾਂ,
ਤੈਨੂੰ ਨੀ ਪਤਾ ਲੱਗਦਾ ਯਾਰ ਜੱਟੇ ਉਹ ਕਢਾਈ ਕਿੱਧਰ ਨੂੰ
ਸੋਹਣਾ ਪਿੰਕ ਕਲਰ ਦੀ ਐਮਬ੍ਰੋਇਡਰੀ ਕੀਤੀ ਹੋਈ ਆ, ਨਾਲ ਦੁਪੱਟਾ।
ਆਹ ਦੇ ਪੱਲੇ ਤੇ ਅੰਮੀ ਆ ਬਾਵਾਂ ਦੀ ਆ।
ਆਹ ਕੀ ਚੀਜ਼ ਆ ਜਿਹੜੀ ਹੇਠਾਂ?
ਉਹ ਤਾਂ ਹੇਠਾਂ ਬਾਹਾਂ ਨੇ,
ਆਹ ਦੁਪੱਟਾ ਨਾਲ
ਨਹੀਂ ਭਾਈ, ਆਹ
ਇਹ ਘੇਰਾ, ਆਹ ਦੇ ਘੇਰੇ ਤੇ ਕਢਾਈ ਕਾਲੀ।
ਪੱਲਾ ਘੇਰਾ।
ਕਾਲੀ ਹੋਈ ਆ।
ਹਾਂ,
ਹਾਂ ਵੀਰੇ, ਇਹਦੀ ਕੀ ਰੇਂਜ ਆਊ?
ਫਿਰ 650 ਦੀ ਰੇਂਜ ਦੇ ਵਿੱਚ ਪਊਗਾ ਬਲੈਕ, ਆਲ ਓਵਰ ਬਲੈਕ।
650 ਦੀ ਰੇਂਜ ਦੇ ਵਿੱਚ ਆ ਗਿਆ ਜੀ ਜਾਰਜੱਟ ਦਾ ਆਲ ਓਵਰ suit, pink ਕਢਾਈ ਆ ਗਈ ਇਹਦੇ ਉੱਪਰ।
ਜਾਰਜੱਟ ਤੇ all over black, ਬਲੈਕ ਲਵਰਸ ਲਈ ਸਪੈਸ਼ਲ ਆਫਰ।
ਇਹਦੇ ਵਿੱਚ ਕਲਰ ਡਿਜ਼ਾਈਨ ਵੀਰੇ ਹਨਾ ਹੋਰ ਮਿਲ ਜਾਣਗੇ, ਕਲਰ ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ।
ਕਲਰ ਡਿਜ਼ਾਈਨ ਇਹਦੇ ਉੱਤੇ ਜਿੰਨੇ
ਇੱਕ
ਬਾਕੀ ਵਾਈਟ ਬਲੈਕ ਇਹਦਾ
ਮਰਜ਼ੀ ਤੁਸੀਂ ਲੈ ਲਓ।
ਅੱਧਾ ਹੋਰ ਦਿਖਾ ਦੇ ਵੀਰੇ ਮਾੜਾ ਜਿਹਾ।
ਸਪੈਸ਼ਲ ਚੱਲਦਾ ਹੈ।
ਕੋਈ ਵਧੀਆ ਜਿਹਾ ਦਿਖਾ ਦੇ ਉਹਨੂੰ,
ਹਾਂ, ਬਲੈਕ ਤਾਂ ਬਹੁਤ ਚੱਲਦਾ,
ਬਲੈਕ ਤਾਂ ਬਹੁਤ ਡਿਮਾਂਡ ਆ।
ਕਾਟਨ ਦਾ ਹੀ ਦਿਖਾ ਦੇ ਉਹਨੂੰ, ਕਾਟਨ ਦਾ ਰਿਵਾਜ ਚੱਲਦਾ।
ਬਲੈਕ ਦੇ ਵਿੱਚ ਹੀ ਇਹਨਾਂ ਦੇ ਵਿੱਚ ਕੰਟਰਾਸਟ ਮਿਲ ਜਾਣਗੇ,
ਵਧੀਆ ਜਿਹਾ ਦਿਖਾ ਦੇ ਕੋਈ।
ਅੱਛਾ, ਕੰਟਰਾਸਟ
ਬਾਕੀ
ਅੱਛਾ ਅੱਛਾ,
ਆ
ਫਿਲਹਾਲ
ਕੰਟਰਾਸਟ ਮਿਲ ਜਾਣਗੇ, ਕਲਰ ਬਲੈਕ ਰਹੂਗਾ।
ਕਲਰ। ਹਾਂ, ਕਲਰ ਬਲੈਕ ਹੋਊਗਾ, ਉਹਦੇ ਉੱਤੇ ਕਢਾਈ ਦਾ ਅਲੱਗ-ਅਲੱਗ ਉਹ ਹੋ ਜਾਊਗਾ, ਜਿਵੇਂ ਗ੍ਰੀਨ ਹੋ ਗਿਆ, ਏਦਾਂ ਹੋ ਗਿਆ ਹਨਾ।
ਠੀਕ ਆ ਠੀਕ ਆ ਠੀਕ ਆ। ਹਾਂ ਹਾਂ ਹਾਂ, ਸਹੀ ਗੱਲ ਆ। ਆ ਵੀਰੇ ਦਿਖਾਈ ਇੱਕ ਨੇ। ਆਹ ਦੇਖੋ ਜੀ, ਜਿਵੇਂ ਆਹ ਦੇਖੋ, ਆ ਵੀ ਕਿੰਨਾ ਸੋਹਣਾ ਕੰਟਰਾਸਟ ਆ ਗ੍ਰੀਨ ਦਾ।
ਪੀਚ ਕਢਾਈ ਹੋ ਗਈ, ਯੈਲੋ ਹੋ ਗਈ, ਪੀਚ ਦਾ,
ਲਓ ਜੀ, ਯੈਲੋ ਦਾ, ਵਾਹ ਜੀ ਵਾਹ।
ਬਾਕੀ ਵਾਈਟ ਧਾਗੇ ਦੇ ਵਿੱਚ ਬਲੈਕ ਮਿਕਸ ਹੈ।
ਵਾਈਟ।
ਬਹੁਤ ਸੋਹਣੇ ਨੇ।
ਬਹੁਤ ਸੋਹਣੇ ਨੇ।
ਜੇ ਬਲੈਕ ਤੋਂ ਬਿਨਾ ਕਲਰ ਹੋਰ ਲੈਣਾ ਹੋਵੇ?
ਬਲੈਕ ਤੋਂ ਬਿਨਾਂ ਵੀ ਇਹਦੇ ਤਿਆਰ ਕਰਵਾ ਦਾਂਗੇ।
ਜਿਹੜੇ ਉਹ ਪਰਪਲ ਜੇ ਪਏ ਨੇ ਵੀਰੇ ਇਹਦੇ ਨੀਚੇ, ਉਹਦੇ ਜਿਹੜਾ ਪਹਿਲਾਂ ਤੁਸੀਂ ਹੱਥ ਲਾਇਆ ਸੀ ਉਹੀ ਲਾਈਨ ਚ ਇਹਦੇ ਨੀਚੇ।
ਅੱਛਾ, ਤਿਆਰ ਕਰਵਾ ਦੋਗੇ।
ਹਾਂ,
ਤੇ ਤੂੰ ਬਣਾਉਣ ਦੇ ਵੀਡੀਓ ਦੀ ਫਿਰ ਬਣ ਜਾਣੀ।
ਇਹ ਚਾਕਲੇਟ ਦੇ ਵਿੱਚ ਹੈ।
ਕਹਿੰਦਾ ਵਿੱਚ ਕੀ ਵੀਡੀਓ ਬਣਾ ਲਈ, ਕਈ ਦਿਨਾਂ ਬਾਅਦ ਪਾ ਦੇਵੇ ਫਿਰ।
ਅੱਛਾ, ਏਦਾਂ ਹੀ ਦਿਖਾ ਦੋ ਹੈ। ਮੈਂ
ਮੁੰਡਾ ਹੀ ਦਿਖਾ ਦੂੰ
ਲਓ ਵੀ,
ਆਹ ਦੇਖਣ ਦਾ ਕੱਪੜਾ ਦੇ
ਗਰਮੀ ਵਾਲਾ ਹੀ ਕੱਪੜਾ ਇਹ।
ਹਾਂਜੀ, ਗਰਮੀਆਂ ਲਈ।
ਜਾਂ ਕਿੰਨੇ ਦੂਏ ਲੈਣ ਦੀ ਆ।
ਹਾਂ, ਗਰਮੀ ਵਾਲਾ ਹੀ ਕੱਪੜਾ, ਬਹੁਤ ਸੋਹਣੇ ਨੇ ਵੀਰੇ ਸੂਟ।
ਮਹਾ ਤਾਂ ਦੇਖਣੇ ਆ, ਵੀਡੀਓ ਬਣਾਉਣ ਲੱਗ ਗਏ।
ਕਾਟਨ ਦੇ ਵਿੱਚ ਜੀ ਤੁਹਾਨੂੰ ਵਾਧੂ ਮਿਲ ਜੂਗਾ, ਮਤਲਬ ਸਟਾਕ ਪਾਰਟੀ ਵੇਅਰ ਵੀ ਮਿਲ ਜੂਗਾ, ਜਾਰਜੱਟ ਦੇ ਵਿੱਚ ਵੀ ਮਿਲ ਜੂਗਾ। ਠੀਕ ਹੈ, ਜਾਰਜੱਟ ਦੇ ਵਿੱਚ ਵੀਰੇ ਇਸ ਟਾਈਮ ਇਹੀ ਪਿਆ,
ਬਹੁਤ ਸਟਾਕ ਬਹੁਤ ਪਿਆ, ਤੁਸੀਂ ਵਿਜ਼ਿਟ ਕਰ ਲਿਓ।
ਜੋਰਜੱਟ ਦੇ ਵਿੱਚ ਡਿਜ਼ਾਈਨ ਹੋਰ ਵੀ ਮਿਲ ਜਾਣਗੇ, ਵਧੀਆ ਵਧੀਆ ਡਿਜ਼ਾਈਨ ਮਿਲ ਜਾਣਗੇ,
ਆਹ ਕਾਰਡ ਵਗੈਰਾ ਵੀਰੇ ਉਹਨਾਂ ਦਾ ਤੇ ਆਹ ਨੰਬਰ ਨੇ,
ਇੱਕ ਅੱਧਾ ਦਿਖਾਤਾ ਹੋਰ।
ਤੁਸੀਂ ਕਾਲ ਵਗੈਰਾ ਕਰ ਲਿਓ।
ਕੰਟਰਾਸਟ ਦੇ ਵਿੱਚ ਵੀ ਮਿਲ ਜਾਣਗੇ।
ਲਓ ਜੀ, ਜਾਰਜੱਟ ਕੰਟਰਾਸਟ ਚ ਵੀ ਮਿਲ ਜੂਗੀ। ਲਓ ਜੀ, ਜਾਰਜੱਟ ਦੇ ਅਲੱਗ-ਅਲੱਗ ਡਿਜ਼ਾਈਨ ਆ ਗਏ।
ਤੁਸੀਂ ਥ੍ਰੈਡ ਵਰਕ ਵੀ ਹੋਇਆ ਪਿਆ ਜਾਰਜੱਟ ਤੇ।
ਆਹ ਦੇਖ ਸਕਦੇ ਹੋ ਤੁਸੀਂ, ਇਹ 'ਚ ਮਿਰਰ ਵਰਕ, ਜਰੀ ਵਰਕ ਸਾਰਾ ਹੋਇਆ ਹੋਇਆ। ਆਹ ਦੇਖ ਸਕਦੇ ਹੋ ਥ੍ਰੈਡ ਤੇ ਜਰੀ ਦਾ ਵਰਕ ਜਾਰਜੱਟ ਦੇ ਵਿੱਚ। ਆਹ ਕਾਫੀ ਕਲਰ ਆ ਗਿਆ, ਦੇਖ ਸਕਦੇ ਹੋ।
ਆ ਜਿਹੜਾ ਕੱਦੂ ਰੰਗਾ ਜਿਹਾ ਪਿਆ ਉੱਤੇ ਦੇ ਪਿੱਛੇ।
ਇਹਨਾਂ ਨਾਲ ਦੁਪੱਟੇ ਕੰਟਰਾਸਟ ਆ ਗਏ, ਦੇਖੋ ਇਹਦੇ ਨਾਲ ਇਹ ਆ ਗਿਆ, ਇਹਦੇ ਨਾਲ ਵੀ ਇਹ ਆ ਗਿਆ, ਤੇ ਇਹਦੇ ਨਾਲ ਥੋੜਾ ਜਿਹਾ ਮੂਵ ਕਲਰ ਦਾ ਆ ਗਿਆ,
ਚਾਕਲੇਟ ਚਾਕਲੇਟ ਹਾਫ ਪਿਓਰ ਦਾ ਦੁਪੱਟਾ ਇਹਦੇ ਨਾਲ।
ਆਹ ਦੁਪੱਟਾ ਦੇਖੋ, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਹੈਂਡ ਵਰਕ ਵਗੈਰਾ
ਤੇ ਸਾਰੇ ਅਲੱਗ-ਅਲੱਗ ਨੇ।
ਹਾਂਜੀ, ਜਿਹੜਾ ਨੀਚੇ ਦਿਖਾਇਆ ਸੀਗਾ ਉਹ ਚਾਕਲੇਟ ਦੇ ਵਿੱਚ, ਚਾਕਲੇਟ ਦੇ ਦੁਪੱਟਾ
ਲਓ ਜੀ, ਆ ਹਾਫ ਪਿਓਰ ਦੇ ਦੁਪੱਟੇ ਨਾਲ ਆ,
ਥ੍ਰੈਡ ਵਰਕ
ਸੀ।
ਇਹ ਵੀ ਬਹੁਤ ਸੋਹਣਾ ਕੱਪੜਾ, ਕੂਲਾ ਕਾਟਨ ਦੇ ਵਿੱਚ ਆ, ਹਾਫ ਪਿਓਰ ਦੇ ਦੁਪੱਟੇ ਦੇ ਨਾਲ ਆ ਗਿਆ ਇਹ।
ਵਗੈਰਾ ਹੋਇਆ ਵਾ ਸਾਰਾ ਕੱਪੜਾ ਦੇ ਉੱਪਰ।
ਬਾਕੀ ਤੁਹਾਨੂੰ ਵਾਧੂ ਸਟਾਕ ਇੱਥੇ ਮਿਲ ਜੇਗਾ।
ਨੰਬਰ ਵਗੈਰਾ।
ਲਓ ਵੀ, ਇਹ ਵੀ ਕਾਟਨ ਦੇ ਵਿੱਚ ਬਿਨਾਂ ਦੁਪੱਟੇ ਵਾਲਾ, ਇਹ ਬਿਨਾਂ ਦੁਪੱਟੇ ਵਾਲਾ ਜੀ।
ਹਾਂਜੀ।
ਇਹ ਵੀ ਕਾਟਨ ਆ।
ਬੇਬੀ ਪਿੰਕ ਕਲਰ ਦਾ ਕੰਟਰਾਸਟ ਗ੍ਰੇ ਦੇ ਨਾਲ ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ। ਤੇ ਬਾਕੀ ਐਡਰੈਸ ਤੁਸੀਂ ਲੈ ਸਕਦੇ ਹੋ ਤੇ ਵੀਰੇ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੁਹਾਡਾ ਮਾਣ ਤਾਣ ਪੂਰਾ ਕੀਤਾ ਜਾਊਗਾ ਅਗਰ ਤੁਸੀਂ ਵੀਡੀਓ ਦੇਖ ਕੇ ਆਉਂਦੇ ਹੋ।
ਕਾਟਨ ਜੀ ਨੇ ਆ ਕਲਰ ਜੀ।
ਵੀਰੇ, ਜੇ ਕੋਈ ਆਨਲਾਈਨ ਆਰਡਰ ਕਰਦਾ ਤੁਹਾਨੂੰ?
ਆਨਲਾਈਨ ਪਾਰਸਲ ਕਰ ਦਾਂਗੇ।
ਹਾਂ ਵੀ ਪਾਰਸਲ ਕਰ ਦਿੰਦੇ ਹੋ। ਲਓ ਜੀ, ਅਗਰ ਤੁਸੀਂ ਆਨਲਾਈਨ ਆਰਡਰ ਕਰਦੇ ਹੋ ਤਾਂ ਪਾਰਸਲ ਤੁਹਾਡੇ ਘਰੇ ਪਹੁੰਚ ਜਾਊਗਾ। ਬਾਕੀ ਬਹੁਤ ਡਿਜ਼ਾਈਨ, ਕਿਸੇ ਵੀ ਉਹਦੇ ਵਿੱਚ ਤੁਸੀਂ ਕਸਟਮਾਈਜ਼ ਕਰਵਾਉਣਾ ਕੁਝ ਉਹ ਵੀ ਕਰਵਾ ਸਕਦੇ ਹੋ। ਸੋ ਲਓ ਜੀ, ਜਲਦੀ ਜਲਦੀ ਕਰੋ ਫਿਰ ਆਰਡਰ। ਚਲੋ ਜੀ, ਹੁਣ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।
ਕੋਈ ਵੀ ਦੁਪੱਟਾ।